ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਦੇ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਤੇ ਬਸ ਟਾਈਮ ਹੀ ਨਹੀਂ ਲੱਗਾ ਨਾ। ਹੁਣ ਬਹੁਤ ਵੀਰਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਆ ਨਿਊਜ਼ ਵਾਲੀ ਵੀ ਤੁਸੀਂ ਵੀਡੀਓ ਕਾਹਤੋਂ ਨਹੀਂ ਪਾਉਂਦੇ, ਨਾ ਭਾਜੀ ਪਾਉਂਦੇ ਆ। ਇਹਨਾਂ ਦਾ ਤਾਂ ਬਿਲਕੁਲ ਹੀ ਟਾਈਮ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਹੀ ਆਪਦਾ ਕੰਮ ਚਲਾਇਆ ਕਰਕੇ ਰੈਸਟੋਰੈਂਟ ਦਾ, ਅਤੇ ਫਿਰ ਆਪਦਾ ਉੱਧਰ ਵੀ ਕੰਮ ਹੁੰਦਾ, ਉੱਥੇ ਵੀ ਵੇਖਣਾ ਹੁੰਦਾ, ਅਤੇ ਮੇਰਾ ਵੀ ਫਿਰ ਘਰ ਦਾ ਹੋ ਜਾਂਦਾ, ਫਿਰ ਇੱਧਰ ਵੀ ਰੈਸਟੋਰੈਂਟ 'ਤੇ ਜਾਣਾ ਪੈਂਦਾ, ਫਿਰ ਆਪਦਾ ਵੀ ਕੰਮ ਹੁੰਦਾ ਉੱਧਰ, ਆਪਦੀ ਰੈਸਟੋਰੈਂਟ 'ਤੇ ਵੀ ਜਾਣਾ ਪੈਂਦਾ। ਇਸ ਕਰਕੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਬਹੁਤ ਚਲੋ ਨਿਊਜ਼ ਹੈਗੀਆਂ ਵਾ ਜਿਹੜੀਆਂ, ਅਤੇ ਬਾਕੀ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ ਉਹਨਾਂ ਦੇ ਆਨਸਰ ਅਤੇ ਕੋਈ ਦੇਖਾਂਗੇ ਟਾਈਮ ਕੱਢ ਕੇ ਵੀ ਜੇ ਤਾਂ ਲੱਗਾ ਤਾਂ ਆਪਾਂ ਵੀਡੀਓ, ਕਿਉਂਕਿ ਬਹੁਤ ਵੀਰਾਂ ਦੇ ਇਹ ਵੀ ਕਮੈਂਟ ਆ ਰਹੇ ਆ ਵੀ ਹੁਣ ਨੌ ਮਹੀਨੇ ਵਾਲੇ ਪੇਪਰ ਜਿਹੜੇ ਕਲਿੱਕ ਹੋ ਗਏ ਆ, ਵੀ ਉਹਨਾਂ ਦੀ ਅਪਡੇਟ ਦਿਓ। ਅਤੇ ਹਾਂਜੀ, ਜਦੋਂ ਟਾਈਮ ਲੱਗਾ ਜ਼ਰੂਰ ਆਪਾਂ ਟਾਈਮ ਕੱਢ ਕੇ ਵੀਡੀਓ ਬਣਾ ਕੇ ਤੁਹਾਨੂੰ ਅਪਡੇਟ ਦੇਵਾਂਗੇ। ਫਿਲਹਾਲ ਅੱਜ ਤਾਂ ਮੈਂ ਇਹ ਵਲੋਗ ਬਣਾ ਰਹੀ ਸੀ, ਉਹ ਵੀ ਵੈਸੇ ਹੀ ਮੂਡ ਨਹੀਂ ਸੀਗਾ। ਅੱਜ ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ, ਦੋ ਮਹੀਨੇ ਹੋ ਗਏ ਲਗਾਤਾਰ ਮੀਂਹ ਪੈਂਦਿਆਂ ਨੂੰ। ਦਸੰਬਰ ਜਨਵਰੀ ਵਿੱਚ ਕਿਸੇ ਕਿਸੇ ਦਿਨ ਭਲੇ ਧੁੱਪ ਨਿਕਲੀ ਹੋਵੇ, ਨਹੀਂ ਤਾਂ ਬਸ ਲਗਾਤਾਰ ਹੀ ਮੀਂਹ ਪੈਂਦੇ ਰਹੇ। ਐਤਕੀ ਤਾਂ ਮੌਸਮ ਬਹੁਤ ਖਰਾਬ ਰਿਹਾ, ਮੀਂਹ ਨੇ ਬਹੁਤ ਖਰਾਬ ਕੀਤਾ। ਬਸ ਡੇਲੀ ਡੇਲੀ ਮੀਂਹ ਆ ਜਾਂਦਾ ਸੀਗਾ, ਫਿਰ ਆਉਂਦਾ ਵੀ ਲਗਾਤਾਰ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਪਈ ਜਾਂਦਾ ਸੀਗਾ। ਅਤੇ ਇਸ ਕਰਕੇ ਬਸ ਮਸਾਂ ਕੰਮ ਕਾਰ ਨਿਬੇੜ ਕੇ ਅਤੇ ਜਾਈਦਾ ਸੀਗਾ, ਅਤੇ ਇੱਕ ਠੰਡ ਇੰਨੀ ਸੀਗੀ ਅਤੇ ਨਹੀਂ ਟਾਈਮ ਲੱਗਦਾ ਸੀ ਵੀਡੀਓ ਬਣਾਉਣ ਦਾ। ਹੁਣ ਕੋਸ਼ਿਸ਼ ਕਰਿਆ ਕਰਾਂਗੇ, ਕਿਉਂਕਿ ਹੁਣ ਫਰਵਰੀ ਆ ਗਈ, ਅੱਜ ਜਿਵੇਂ ਇੱਕ ਫਰਵਰੀ ਆ, ਮੌਸਮ ਸੋਹਣਾ ਵਾ, ਧੁੱਪ ਨਿਕਲੀ। ਅਤੇ ਮੈਂ ਵੀ ਹੁਣ ਧੁੱਪ ਆਏ ਧੁੱਪੇ ਆਈ ਸੀਗੀ ਨਹਾ ਕੇ, ਅਤੇ ਮੈਂ ਕਿਹਾ ਨਾਲ ਚਲੋ ਵਾਲ ਸੁਕਾ ਲੈਂਦੀ ਹਾਂ, ਅਤੇ ਨਾਲੇ ਬੈਠੇ ਬੈਠੇ ਮੇਰਾ ਮੂਡ ਬਣ ਗਿਆ, ਮੈਂ ਕਿਹਾ ਚਲੋ ਵੀਡੀਓ ਦੀ ਸਟਾਰਟਿੰਗ ਕਰਦੀ ਹਾਂ। ਅਤੇ ਅੱਜ ਵੈਸੇ ਮੇਰੀ ਭੈਣ ਨੇ ਵੀ ਆਉਣਾ ਇੰਡੀਆ ਤੋਂ, ਅਤੇ ਉਹ ਰੋਮ ਤਾਂ ਉਤਰ ਗਏ ਆ ਅਤੇ ਆਪਣੇ ਇੱਥੇ ਨਾਲ ਹੀ ਏਅਰਪੋਰਟ ਆ ਰਹਿੰਦੀ ਸੀ, ਅਤੇ ਉੱਥੇ ਆਉਣਾ ਵਾ, ਦੋ ਕੁ ਵਜੇ ਨੂੰ ਫਲੈਟ ਆ ਜੂਗੀ, ਅਤੇ ਮੈਂ ਅਤੇ ਮੈਂ ਨਹੀਂ ਜਾਣਾ ਲੈਣ। ਅਤੇ ਮੇਰੀ ਅੱਜ ਛੁੱਟੀ ਸੀ। ਅਤੇ ਇੱਕ ਆਪਣੇ ਮਹਿਮਾਨ ਆਏ ਹੋਏ ਆ, ਅਤੇ ਹਫ਼ਤਾ ਕੁ ਹੋ ਗਿਆ, ਅਤੇ ਉਹਨੇ ਕੁੜੀ ਨੇ ਅੱਜ ਜਾਣਾ ਵਾ ਖੁਸ਼ ਨੇ, ਅਤੇ ਉਹਦੀ ਭੈਣ ਇੱਧਰ ਆਪਣੇ ਉੱਪਰਲੀ ਸਾਈਡ ਰਹਿੰਦੇ ਆ, ਅਤੇ ਉਹਨਾਂ ਕੋਲ ਜਾਣਾ ਅੱਜ, ਅਤੇ ਹਫ਼ਤਾ ਕੁ ਹੋ ਗਿਆ ਆਪਣੇ ਕੋਲ ਹੀ ਸੀਗੀ ਉਹ, ਅਤੇ ਅੱਜ ਉਹਨੇ ਜਾਣਾ ਵਾ। ਅਤੇ ਹੁਣ ਪਹਿਲਾਂ ਮੈਂ ਉਹਨੂੰ ਚੜ੍ਹਾਉਣ ਜਾਣਾ ਗਿਆਰਾਂ ਕੁ ਵਜੇ, ਅਤੇ ਉਸ ਤੋਂ ਬਾਅਦ ਫਿਰ ਜਾਵਾਂਗੇ ਭੈਣ ਨੂੰ ਲੈਣ, ਅਤੇ ਫਿਰ ਆਪਾਂ ਤੁਹਾਨੂੰ ਮਿਲਾਵਾਂਗੇ, ਨਾਲੇ ਦਿਖਾਵਾਂਗੇ ਤੁਹਾਨੂੰ ਬਰੈਂਦਿਸੀ ਦਾ ਆਪਣੇ ਜਿਹੜਾ ਨੇੜੇ ਏਅਰਪੋਰਟ ਆ। ਵੈਸੇ ਤਾਂ ਜਾਂਦੇ ਆਉਂਦੇ ਰਹਿੰਦੇ ਹਾਂ ਉੱਥੋਂ ਹੀ ਆਪਾਂ, ਜਿਹੜੇ ਵੀ ਆਉਂਦੇ ਆ ਹੈ ਨਾ, ਆਪਣੇ ਭਤੀਜੇ ਆਏ, ਹੋਰ ਭਰਾ ਸਾਰੇ ਉੱਥੇ ਉਤਰੇ ਸੀਗੇ, ਅਤੇ ਕਿਉਂਕਿ ਉਹ ਸਾਨੂੰ ਨੇੜੇ ਪੈ ਜਾਂਦਾ ਇੱਥੋਂ, ਘੰਟੇ ਕੁ ਦੀ ਵਾਟ ਆ।
ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਕਿ ਅੱਜ ਮੌਸਮ ਬਹੁਤ ਸੋਹਣਾ। ਮੈਂ ਵੀ ਹੁਣ ਕੱਪੜੇ ਮਸ਼ੀਨ ਚਲਾਤੀ ਸੀ ਸੁਬਾਹ ਅਤੇ ਹੁਣ ਸਾਰੇ ਇੱਦਾਂ ਪਾ ਤੇ। ਮੈਂ ਕਿਹਾ ਚਲੋ ਘਰੇ ਹੁੰਦੇ ਹੁੰਦੇ ਸੇਕ ਜਿਹਾ ਲੱਗ ਜੂਗਾ, ਫਿਰ ਲਾਹ ਕੇ ਰੱਖ ਜਾਂਗੇ, ਕਿਉਂਕਿ ਪਿੱਛੋਂ ਪਤਾ ਨਹੀਂ ਮੌਸਮ ਦਾ ਵੀ ਕਦੋਂ ਮੀਂਹ ਆ ਜਾਣਾ। ਜਿਵੇਂ ਹੁਣ ਧੁੱਪ ਆ ਨਾ, ਇੱਦਾਂ ਹੀ ਹੁੰਦਾ, ਧੁੱਪ ਆ ਅਤੇ ਜਦੋਂ ਮੈਂ ਕਈ ਵਾਰ ਤਾਂ ਇੱਦਾਂ ਹੁੰਦਾ ਸੀ, ਜੇ ਧੁੱਪ ਧੁੱਪ ਹੋਣੀ, ਕੱਪੜੇ ਪਾ ਜਾਣੇ ਬਾਹਰ ਅਤੇ ਜਦੋਂ ਕੰਮ 'ਤੇ ਜਾਣਾ ਅਤੇ ਉੱਥੇ ਬਾਹਰ ਵੇਖਣਾ ਮੀਂਹ ਆਇਆ ਹੋਣਾ, ਬਾਰਿਸ਼ ਇੰਨੀ ਹੋਣੀ, ਫਿਰ ਸਾਰੇ ਖਰਾਬ ਹੋ ਜਾਣੇ। ਜੇ ਤਾਂ ਕੋਈ ਘਰੇ ਹੁੰਦਾ ਸੀਗਾ, ਕਹਿ ਦੇਣਾ ਵੀ ਲਾਹ ਕੇ ਰੱਖ ਲਿਓ, ਅਤੇ ਜੇ ਨਹੀਂ ਭਿੱਜ ਜਾਂਦੇ ਸੀਗੇ, ਫਿਰ ਦੂਜੇ ਦਿਨ ਫਿਰ ਧੋਣੇ ਪੈਂਦੇ ਸੀਗੇ। ਅਤੇ ਇੱਦਾਂ ਹੀ ਆ ਇੱਥੇ ਤਾਂ ਵੈਸੇ ਮੌਸਮ ਤਾਂ ਕਦੇ ਮੀਂਹ ਕਦੇ ਧੁੱਪ। ਚਲੋ ਇਹ ਤਾਂ ਇੱਦਾਂ ਹੀ ਚੱਲੀ ਜਾਣਾ, ਗਰਮੀ 'ਚ ਆਪਾਂ ਮੀਂਹ ਨੂੰ ਉਡੀਕਦੇ ਹਾਂ। ਠੀਕ ਆ ਜੀ, ਮਿਲਦੇ ਹਾਂ ਫਿਰ ਆਪਾਂ। ਹਾਂਜੀ, ਅੱਜ ਮੈਂ ਚੱਲੀ ਹਾਂ ਖੁਸ਼ ਨੂੰ ਚੜਾਉਣ। ਖੁਸ਼ ਆਈ ਹੋਈ ਸੀ, ਹਫ਼ਤਾ ਕੁ ਹੋ ਗਿਆ, ਅਤੇ ਅੱਜ ਇਹ ਚੱਲੀ ਆਪਣੀ ਭੈਣ ਕੋਲੇ। ਅਤੇ ਹੁਣ ਮੈਂ ਇਹਨੂੰ ਆਈ ਸੀ ਬੱਸ ਸਟੈਂਡ 'ਤੇ ਚੜਾਉਣ। ਵੇਟ ਕਰਦੇ ਹਾਂ, ਬੱਸ ਅਜੇ ਆਈ ਨਹੀਂ ਗੀ।
ਮੈਂ ਲੱਗੀ ਖੜੀ ਉਹ ਤਾਂ ਨਹੀਂ ਹਨਾ।
ਸਾਢੇ ਗਿਆਰਾਂ ਦਾ ਟਾਈਮ ਸੀਗਾ।
ਖੜੀਆਂ ਬੱਸਾਂ ਤਿੰਨ ਚਾਰ ਹੀ ਤੇ ਪਤਾ ਨਹੀਂ ਕਦੋਂ ਤੁਰਨੀਆਂ, ਤੇ ਸਾਡੇ ਵਾਲੀ ਬੱਸ ਤਾਂ ਸਾਢੇ ਗਿਆਰਾਂ ਆਊਗੀ। ਹਜੇ ਸਵਾ ਕੁ ਗਿਆਰਾਂ ਹੋਏ ਆ, ਪੰਦਰਾਂ ਮਿੰਟ ਪਏ ਆ।
ਬੱਸ ਆ ਗਈ, ਲੈਕਸ ਬੱਸ ਆ, ਇਹਨੇ ਸਿੱਧਾ ਰੋਮੀ ਰੋਮਾ ਜਾਣਾ। ਚੜ੍ਹਾਤਾ ਖੁਸ਼ ਨੂੰ। ਤੇ ਹੁਣ ਮੈਂ ਜਾਣਾ ਸੀ ਮਾਰਕੀਟ, ਇੱਕ ਮਹਿਮਾਨ ਅੱਜ ਹੋਰ ਆ ਰਹੇ ਆ, ਉਹਨਾਂ ਵਾਸਤੇ ਮੈਂ ਗੁਲਦਸਤਾ ਤਿਆਰ ਕਰਨ ਆਈ ਸੀ ਇੱਥੇ। ਫਲਾਵਰਾਂ ਦੀ ਦੁਕਾਨ ਆ, ਇਹ ਓਰੀਜਨਲ ਫੁੱਲ ਆ ਇੱਥੇ ਮਿਲਦੇ। ਮੈਂ ਗੁਲਦਸਤਾ ਬਣਵਾ ਲਿਆ ਸੀਗਾ, ਵਿੱਚ ਗੇਂਦੇ ਦੇ ਫੁੱਲ ਸੀਗੇ, ਗੁਲਾਬ ਦੇ, ਸੌਰੀ ਜੀ, ਗੇਂਦੇ ਦੇ ਕਹੀ ਜਾਂਦੀ। ਜਦੋਂ ਮੈਂ ਇੱਥੇ ਆਈ ਤੇ ਇਹ ਮੇਰੀ ਫਰੈਂਡ ਹੀ ਨਿਕਲੀ।
ਹੁਣ ਚੱਲੇ ਅਸੀਂ ਲੈਣ ਭੈਣ ਨੂੰ। ਹੁਣ ਫਾਟਕ ਲੱਗ ਗਈ, ਪਹਿਲੀ ਵਾਰ ਵੇਖਿਆ ਮੈਂ ਇੱਥੇ ਫਾਟਕ ਲੱਗੇ।
ਮਾਸੀ ਨੂੰ ਹਰਿਆਣਾ ਕਰਕੇ।
ਸਹੀ ਗੱਲ।
ਮਟਵਾਣੀ ਤੋਂ ਹੀ ਆ ਰਹੇ।
ਮਟਵਾਣੀ ਵਾਲੇ ਮਟਵਾਣੀ ਵਾਲੇ ਫਾਟਕ ਬਹੁਤ ਖੱਜਲ ਕਰਦੇ। ਇਹ ਤੇ ਤੈਨੂੰ ਕੀ ਲੱਗਦਾ ਕਿੰਨੇ ਮਿੰਟ ਲੱਗਣਗੇ ਵੱਧ ਤੋਂ ਵੱਧ? ਪੰਜ ਵੀ ਨਹੀਂ ਹੈ ਨਾ, ਵੇਖਦੇ ਆ ਜੀ।
ਅਸੀਂ ਰੁਕੇ ਸੀ ਇੱਥੇ ਡੀਜ਼ਲ ਪਵਾਉਣ ਗੱਡੀ 'ਚ। ਹੁਣ ਫੇਰ ਬੱਦਲ ਵੇਖ ਕਿੰਨਾ ਹੋ ਗਿਆ ਬੱਦਲ। ਪਹਿਲਾਂ ਧੁੱਪ ਸੀਗੀ। ਆ ਵੇਖ ਕੇ ਹੁਣ ਪੈਰਾਂ ਵਾਲਾ ਛੱਡੀ।
ਚੱਲੀ ਗਏ।
ਹੁਣ ਚੱਲਦਾ। ਲਿਖਿਆ ਆ ਗਿਆ ਏਅਰਪੋਰਟ। ਕਿੱਧਰ ਗਿਆ? ਜ਼ੂਮ ਜ਼ੂਮ। ਬਾਰੀ ਇੱਥੋਂ ਕਿੰਨੇ ਕਿਲੋਮੀਟਰ ਰਹਿ ਜਾਂਦੀ ਵੇ ਬਾਰੀ? ਕਿੰਨੋ ਕਿਲੋਮੀਟਰ?
ਹੈਲੋ, ਸਤਿ ਸ਼੍ਰੀ ਅਕਾਲ। ਮੈਂ ਫੇਰ ਮਿਲੂੰਗੀ, ਮੇਰੀ ਬਣਾਓ।
ਮੈਂ ਕਦੀ
ਜੋ ਜੈਨੂਇਨ ਮਿਲੀ ਸੀ ਉਦੋਂ ਤਾਂ। ਲੈ ਤੁਹਾਡੀ ਬਣਾ ਦਈਏ।
ਖੜ ਜਾ, ਭੁੱਖਾ ਤਾਂ ਕਰਨਾ ਮੈਂ।
ਪਤੀ ਪਤੀ
ਲੈ ਵੀ, welcome to Italy.
Photo.
ਤਾਂ ਸੋਹਣਾ ਆਇਆ। Thank you, thank you.